ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਏ ਸੀ ਆਪਣੇ ਖੇਤ। ਇਹ ਕਣਕ ਦੀ ਉਸ ਖੇਤ ਵਾਲੀ ਮੰਡਲੀ ਬਾਲੇ ਵਾਲੀ ਹੋ ਗਈ ਸੀ ਬਿਜਾਈ, ਤੇ ਇਹ ਦਿਲਾਰਾਮ ਵਾਲੀ ਬਿਜਾਈ ਤੇ ਆਏ ਅੱਜ। ਇਹ ਦੇਖੋ ਜੀ, ਪਹਿਲੇ ਪਰਾਲੀ ਤੇ ਦੋ ਰੈਰੋਂ ਦੀ ਲਾਈ ਹੈ ਤੇ ਹੁਣ ਸੁਪਰ ਸੀਡਰ ਨਾਲ ਬਹੁਤ ਵਧੀਆ, ਦੇਖ ਲਓ ਕਿੰਨੀ ਸਫਾਈ। ਆਪ ਤੁਸੀਂ ਦੇਖ ਸਕਦੇ ਜੀ ਦੂਰ ਤੱਕ। ਸਾਰੇ ਏਰੀਆ ਨੂੰ ਐਰੋਂ ਵੱਜੀ, ਵੈਸੇ ਸਾਰਾ ਸੁਪਰ ਸੀਡਰ ਨਾਲ ਬੀਜਣਾ ਤੇ 15-16 ਕਿੱਲੇ ਥਾਂ ਸਾਰਾ। ਤੇ ਪਰਾਲੀ ਨੂੰ ਅੱਗ ਲਾਈ ਦਾ ਆਪਣਾ ਵੀ ਨੁਕਸਾਨ ਵੀ ਹੈ, ਫਾਇਦਾ ਵੀ ਹੈ। ਨੁਕਸਾਨ ਜ਼ਿਆਦਾ, ਫਾਇਦਾ ਕੋਈ ਨਹੀਂ। ਜਾਨਵਰ ਮਰ ਜਾਂਦੇ ਨੇ, ਫਿਰ ਹੋਰ ਹੋ ਜਾਂਦਾ ਹੈ। ਇੱਥੇ ਜੀ ਆਪਣੀਆਂ ਆ ਜਾਂਦੇ ਮੋਟਰ ਦੇ ਕਨੈਕਸ਼ਨ ਆ ਜਾਂਦੇ ਮੋਟਰਾਂ ਦੇ, ਸਮਰਸੀਬਲ ਮੋਟਰਾਂ ਨੇ ਦੋਵੇਂ। ਇੱਥੋਂ ਆ 2 ਕਿੱਲੇ ਇੱਧਰ, ਦੋ ਇੱਧਰ। ਆਹ ਦੇਖ ਲਓ, ਰੇਲਵੇ ਦੀ ਲਾਈਨ 5 ਕਿੱਲੇ ਲੱਗਦੀ ਹੈ ਲੰਮੀ। ਉਹ ਪੁਲ ਰਹਿ ਗਿਆ, ਜ਼ੂਮ ਕਰਕੇ ਦਿਖਾ ਦਿੰਨਾ। ਉਹ ਪੁਲ ਹੈ, ਅੰਡਰਗਰਾਊਂਡ ਬ੍ਰਿਜ ਬਣਿਆ ਰੇਲਵੇ ਦਾ। ਤੇ ਆਪਣੀ 6 ਕਿੱਲੇ ਰਕਬਾ ਲਾਈਨ ਨਾਲ ਲੱਗਦਾ। ਤੇ ਬਾਕੀ ਆ ਦੇਖ ਲਓ ਤੁਸੀਂ, ਆਹ ਪਾਣੀ ਆ ਰਿਹਾ ਹੈ ਸਿੱਧੇ। ਅੱਗੇ ਤੁਹਾਨੂੰ ਮੋਟਰਾਂ ਦਿਖਾਉਣੇ ਆ। ਇਹ ਮੋਟਰਾਂ ਦਾ ਪਾਣੀ ਇੱਧਰ ਹੀ ਪੈ ਰਿਹਾ, ਇੱਧਰ ਹੀ ਪੈ ਰਿਹਾ। ਇੱਥੋਂ ਯਾਨੀ ਨੱਕਾ ਖੋਲ੍ਹ ਜਈਦਾ, ਰਾਤ ਕੋਈ ਆਉਂਦਾ ਨਹੀਂ, ਦਿਨੇ ਰਾਤ ਆਵੇ ਲਾਈਟ ਭਰ ਜਾਂਦਾ। ਹੋਰ ਜੀ, ਹੋਰ ਕੋਈ ਕਮੈਂਟਾਂ 'ਚ ਗੱਲ ਦੱਸਣੀ ਹੋਵੇ ਬਿਜਾਈ ਬਾਰੋਂ ਜਾਂ ਕਿਸ ਤਰ੍ਹਾਂ ਕੋਈ ਪੁੱਛਣਾ ਹੋਵੇ, ਕੋਈ ਸਾਨੂੰ ਸਲਾਹ ਦੇਣੀ ਹੋਵੇ, ਕੋਈ ਅਸੀਂ ਸਾਨੂੰ ਸਲਾਹ ਦੇਣੀ ਹੋਵੇ, ਤੇ ਆਪਾਂ ਆਪ 'ਚ ਹੀ ਕਰੀਏ, ਕਿਉਂਕਿ ਜਿੰਨਾ ਤਜਰਬਾ ਜ਼ਿਮੀਂਦਾਰ ਨੂੰ ਹੁੰਦਾ ਹੈ, ਇਹ ਨਾ ਤਾਂ ਇਹਨਾਂ ਦੇ ਮਾਲਕਾਂ ਨੂੰ, ਨਾ ਸਪਰੇਆਂ ਵਾਲਿਆਂ ਨੂੰ, ਨਾ ਬੀਜਾਂ ਵਾਲਿਆਂ ਨੂੰ, ਨਾ ਕਿਸੇ ਨੂੰ ਨਹੀਂ ਹੁੰਦਾ। ਖੇਤੀਬਾੜੀ ਮਾਹਰ ਜਿਹੜੇ ਹੁੰਦੇ ਨੇ, ਉਹ ਵੀ ਬਿਲਕੁਲ ਉਹਨਾਂ ਦੇਖ ਲਓ। ਪਰ ਉਹਨਾਂ ਨੇ ਨਰਮੇ ਦੀ ਫਸਲ ਆਪਣੇ ਪੰਜਾਬ ਦੇ ਵਿੱਚ ਕਿੰਨੀ ਖਰਾਬ ਹੋਈ, ਕਈਆਂ ਦਾ 10-10 ਕਿੱਲੋ ਵਿਚਾਰਿਆਂ ਦਾ ਇੱਕ ਇੱਕ ਕਿੱਲੇ 'ਚ ਨਹੀਂ ਹੋਇਆ। ਹਾਂਜੀ, ਬਸ ਉਹ ਗੱਲ ਹੈ। ਹੁਣ ਉੱਧਰ ਆਪਣਾ ਟਰੈਕਟਰ ਚਲਾ ਗਿਆ, ਉਹ ਰੇਲਵੇ ਲਾਈਨ ਦੇ ਉਹ ਦੂਰ ਦਿਸ ਰਿਹਾ ਹੋਵੇ ਤਾਂ ਉਹ ਦੇਖੋ। ਇੱਕ ਟਰੈਕਟਰ 'ਚ ਬੀਜ ਲਿਆਂਦਾ, ਖਾਦ ਟਰਾਲੀ 'ਚ ਤੇ ਫਾਰਮ 60 'ਚ ਤੇ ਇਸ 'ਚ ਜੀ 52 ਚਾਰ ਵਾਰੀ ਲਿਆ ਸੀ, 52 5310 ਨਾਲ ਲਿਆ ਸੀ 8 ਮੁੱਠਾ ਸੁਪਰ ਸੀਡਰ।
ਸਾਨੂੰ تاں جی ساڈا ادھا تیل دا خرچہ ہو گیا، ਬਿਜਾਈ ਬਚ ਗਈ ਬਹੁਤ ਜ਼ਿਆਦਾ۔ ਆਹ ਦੇਖ ਲਓ ਤੁਸੀਂ، ਸਫਾਈ ਵੇਖੋ, ਸਿੱਧੀ ਨਿਗਾਹ ਮਾਰੋ ਮੋਟਰ ਤੱਕ, اک ਗੇੜਾ ਲੱਗਾ। ਇੱਧਰ ਐਰੋ ਮਾਰੀ ਹੋਈ ਆ, ਇਹ ਸਾਈਡ ਆ ਵੀ ਦੇਖ ਲਓ, ਇੱਧਰ ਐਰੋ ਮਾਰੀ ਹੋਈ ਆ। اک ਤਵੀਆਂ, ਤੇ ਤਵੀਆਂ ਤੋਂ ਬਾਅਦ ਐਰੋ ਵੱਡੀ ਹੋਵੇ, ਜਿੰਨੀ ਵੱਡੀ ਹੋਵੇ 8-8 ਦੀ ਤਾਂ ਤੇ ਓਨਾ ਹੀ ਫਾਇਦਾ, ਕਿਉਂਕਿ ਫਿਰ ਉਹ ਵੱਢ ਦਿੰਦੀ, ਵਜ਼ਨ ਹੁੰਦਾ ਕਰਚਿਆਂ ਨੂੰ। ਆਪਣੇ ਕੋਲ 10-10 ਦੀ ਐਰੋ ਸੀ ਤੇ ਉਸ ਦੇ ਨਾਲ ਵਾਹੀ, ਕੋਈ ਕਿਤੇ ਅੱਗ ਨਹੀਂ, ਕੁਛ ਨਹੀਂ। ਦੇਖ ਲਓ, ਬਿਜਾਈ ਹੋ ਰਹੀ ਹੈ। ਅੱਗੇ ਵੀ ਸ਼ਾਰਟ ਫਿਲਮਾਂ ਪਾਉਂਦੇ ਰਹੀਦੀਆਂ, ਪਰ ਹੁਣ ਅਸੀਂ ਐਗਰੀਕਲਚਰ ਨਾਲ ਸੰਬੰਧਿਤ ਹੋਰ ਘਰੇਲੂ, ਹੋਰ ਵੀ ਜੋ ਜਨਤਾ ਦੇ ਹੱਕ 'ਚ ਕੰਮ ਜਿਹੜੇ ਆਪਣੇ ਰੁਝੇਵੇਂ ਨੇ, ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਸੋ ਤੁਹਾਨੂੰ ਹੁਣ 2 ਮਿੰਟ ਕੋਠੀਆਂ ਟੂਲ ਦਿਖਾ ਦਈਏ। ਇਹ ਆਪਣੀ ਫਿਰ ਡਿੱਗੀ ਆ ਗਈ ਨੱਕਾ। ਇੱਕ ਨੱਕਾ ਇੱਥੇ, ਕਿੱਲੇ ਕਿੱਲੇ ਦੇ ਨੱਕੇ ਆ, 2 ਕਿੱਲਿਆਂ ਦੇ। ਇੱਥੇ ਵੀ ਦੇਖੋ ਜੀ, ਐਵੇਂ ਪਾਣੀ ਇੱਧਰ ਵੀ ਲੱਗ ਜਾਂਦਾ, ਇੱਧਰ ਵੀ ਲੱਗ ਜਾਂਦਾ, ਇੱਧਰੋਂ ਲੱਗ ਜਾਂਦਾ, ਇਸ ਕਿੱਲਿਆਂ ਨੂੰ ਵੀ ਲੱਗ ਜਾਂਦਾ। ਯਾਨੀ ਕਿ ਇੰਨਾ ਐਵੇਂ ਇਸ ਤਰ੍ਹਾਂ ਕਿੱਲਾ ਇੱਧਰ ਪਾ ਦਿਆਂਗੇ, 2 ਕਿੱਲੇ ਇੱਧਰ ਪਾ ਦਿਆਂਗੇ, ਇੱਥੇ ਵਿੱਚ ਡੋਲੀ ਹੋ ਜਾਏਗੀ ਵੱਟ ਵੱਟ, ਉਹ ਇੱਧਰ ਹੀ ਵੱਟ ਕਰ ਦਿਆਂਗੇ ਇੱਕ। ਜੀ ਹੁਣ ਆਪਣੀ ਆ ਗਈ ਪਹਿਲੀ ਮੋਟਰ, ਦੱਸਦੇ ਸੀ। ਇਹ ਸਾਰਾ ਏਰੀਆ ਆਪਣਾ, ਇਹ ਦੋ ਪਟੀਆਂ ਲੰਮੀਆਂ, ਇੱਧਰ 6 ਕਿੱਲਿਆਂ ਦੀ, ਇੱਧਰ ਵੀ। ਲੇਟ ਹੋ ਗਏ ਜੀ ਅਸੀਂ ਆਉਂਦੇ ਜਾਂਦੇ, ਰੋਟੀ ਪਾਣੀ ਖਾਂਦੇ, ਸਮਾਨ ਇਕੱਠਾ ਕਰੋ, ਲੱਦੋ ਲਦਾਓ, ਇਹ 10 ਕਿਲੋਮੀਟਰ ਪੈ ਜਾਂਦਾ, ਇਸ ਕਰਕੇ ਅਸੀਂ ਲੇਟ ਹੋ ਗਏ। ਹੁਣ ਕੱਲ੍ਹ ਤੋਂ ਟਰੈਕਟਰ ਇੱਥੇ ਰਹੂਗਾ। ਇਹ ਜੀ ਡਿੱਗੀ ਸਾਡੀ, ਇਹਦੇ ਵਿੱਚ ਹੀ ਉਹ ਅਟੈਚ ਜਿਹੜੀ ਉਹ ਮੋਟਰ ਦਾ ਪਾਣੀ ਅਟੈਚ ਇਹਦੇ ਨਾਲ ਆਉਂਦਾ ਜੀ। ਦੇਖੋ, ਇਹਦਾ ਪਾਣੀ ਨਾਲ ਅੰਦਰ ਲਾਉਣਾ ਹੋਵੇ, ਅੰਦਰੋਂ ਜਾ ਕੇ ਇੱਥੋਂ ਨਿਕਲ ਆਉਂਦਾ। ਆਹ ਸਾਹ ਲੈਣ ਵਾਸਤੇ ਗੇਟ ਲਾਇਆ ਜੀ। ਆਹ ਆਪਣਾ ਟਰਾਂਸਫਾਰਮ ਹੈ 25 10 ਕਿੱਲਿਆਂ ਦਾ, ਦੋ ਮੋਟਰਾਂ ਚੱਲਦੀਆਂ। ਬਿਲਕੁਲ ਜ਼ਮੀਨ, ਉਹ ਬਾਲੇ ਵਾਲੀ ਜ਼ਮੀਨ ਸਾਡੀ, ਉਹ ਥੋੜ੍ਹੀ ਜਿਹੀ ਸਖਤ ਜ਼ਮੀਨ, ਉਹ ਵੀ ਬਹੁਤ ਭਾਰੀ ਪਰ ਉਹ ਸਖਤ ਹੈ। ਇਹ ਜ਼ਮੀਨ ਬਣ ਛੇਤੀ ਜਾਂਦੀ ਹੈ, ਨਰਮ ਦੁਰਮਟ, ਦੁਰਮਟ ਮਿੱਟੀ ਕਹਿੰਦੇ ਜਿਹਨੂੰ, ਨਾ ਹੀ ਰੇਤਲੀ ਨਾ ਹੀ ਚੀਕਣੀ। ਇਸ ਕਰਕੇ।
ਆਹ ਦੇਖ ਲਓ ਜੀ, ਸਾਰੀ ਉਹ ਟਰੈਕਟਰ ਖੜ੍ਹਾ, ਇਹਦੇ ਵਿੱਚ ਬੀਜ ਪਾਇਆ ਪਿਆ। ਇੱਧਰ ਬਿਜਾਈ ਹੋ ਰਹੀ ਹੈ। ਆਹ ਨਲਕਾ ਖਰਾਬ ਹੋ ਗਿਆ ਸੀ ਤੇ ਜ਼ਰੂਰਤ ਦੇ ਮੁਤਾਬਕ ਅਸੀਂ ਆਹ ਨਲਕਾ ਫਿਰ ਲਵਾ ਲਿਆ। ਦੇਖੋ, ਪੰਨਾ ਪਾਣੀ ਦਾ ਸੁੱਖ, ਸਿਰਫ 10 ਫੁੱਟ ਤੇ ਪਾਣੀ। ਲਓ, ਨਹਾਓ, ਪੀਓ, ਕਰੋ। ਆਹ ਅਗੇਤੀ ਕਣਕ ਕੁਝ ਬੀਜਤੀ ਸੀ ਕੀਤੀ। ਆਹ ਟਾਹਲੀਆਂ ਦੇਖੋ ਕਿੱਡੀਆਂ ਕਿੱਡੀਆਂ ਹੋ ਗਈਆਂ, ਬਹੁਤ ਹੀ। ਆਹ ਸਭ ਤੋਂ ਬੈਸਟ ਹੈ। ਇਹਦੀ ਪੇਡੀ ਲਗਭਗ 20 ਫੁੱਟ ਹੋਊਗੀ। ਚੌੜਾਈ ਤਾਂ ਤੁਸੀਂ ਆਪ ਹੀ ਦੇਖ ਸਕਦੇ ਹੋ, ਮੈਂ ਥੱਲੇ ਦਿਖਾ ਹੀ ਦੇਣਾ ਤੁਹਾਨੂੰ। ਆਹ ਦੇਖੋ ਵੀ ਕਿਵੇਂ ਜਾ ਰਹੀ ਹੈ। ਮੋਟਰ ਦਾ ਪਾਣੀ ਇਸ 'ਚ ਪੈਂਦਾ, ਇਹ ਵੀ ਉੱਥੇ ਜਾ ਕੇ ਇਕੱਠਾ ਹੋ ਜਾਂਦਾ। ਆਹ ਜਾਮਣ ਦਾ ਪੌਦਾ ਲਾਇਆ ਜੀ, ਕਿਉਂਕਿ ਦਰਖਤ ਇੱਥੇ ਸਾਰੇ ਲਾ ਦੇਣੇ ਆ। ਉਹ ਬੀਜ ਪਿਆ ਜੀ, ਗੱਟੇ ਭਰੇ ਹੋਏ ਜੀ। ਬਿਜਾਈ ਜਿਹੜੀ ਹੋ ਜਾਏਗੀ, ਅੱਜ ਹੋ ਜਾਏਗੀ, ਸਵੇਰੇ ਪੂਰੀ ਹੋ ਜਾਏਗੀ। ਮੋਟਰ ਦਾ ਕਮਰਾ ਦੇਖੋ, ਇਹ ਬਹੁਤ ਵਧੀਆ ਸ਼ਾਨਦਾਰ ਬਣਿਆ ਹੋਇਆ। ਕੇਬਲ, ਤਾਰ, ਸੰਦ ਸੁੰਦ, ਪੱਖਾ। ਉਹ ਛੱਤ ਵਾਲਾ ਹੁੰਦਾ ਸੀ, ਉਹ ਫਿਰ ਲਾਹ ਤਾ ਸੀ। ਆਹ ਸਟਾਰਟਰ ਜੀ ਛੋਟਾ ਜਿਹਾ, ਛੋਟੀ ਜਿਹੀ ਮੋਟਰ ਹੈ, 7.5 ਦੀ ਮੋਟਰ ਹੈ, 10 ਦਾ ਸਟਾਰਟਰ ਜੀ। ਦੇਖ ਲਓ, ਕਿੱਥੇ ਹਰਿਆਣੇ ਦੇ ਵਿੱਚ 700 HP ਦੀ ਮੋਟਰ ਸਟਾਰਟਰ। ਆਹ ਜੀ ਭਈਆ ਰਾਮ ਇਹਨੂੰ ਕਹਿੰਦੇ ਨੇ, ਇਹ ਔਨ ਕਰਦੀ ਹੈ ਮੋਟਰ, ਆਪੇ ਚੱਲ ਪੈਂਦੀ ਹੈ। ਛੱਤ ਵੇਖੋ ਤੁਸੀਂ ਕਿੱਡੀ ਸ਼ਾਨਦਾਰ ਬਣਾਈ ਹੋਈ, ਸੀਮਿੰਟ ਦੇ ਬਾਲੇ, ਲੱਕੜ ਦੇ ਬਾਲੇ, ਉੱਤੇ ਸੀਮਿੰਟ ਦੀਆਂ, ਸ਼ਾਇਦ ਸੀਮਿੰਟ ਦੇ ਬਾਲੇ ਲੱਗ ਰਹੇ ਮੈਨੂੰ, ਸੀਮਿੰਟ ਦੇ ਬਾਲੇ ਆ, ਉੱਤੇ ਇੱਟਾਂ। ਬਾਹਰ ਬੈਠਣ ਨੂੰ ਵਰਾਂਡਾ ਛੋਟਾ ਜਿਹਾ, ਇਹ ਵਧੀਆ ਜੀ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਵੱਧ ਤੋਂ ਵੱਧ, ਤੁਹਾਨੂੰ ਹੋਰ ਵਧੀਆ ਵੀ।